ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjab Book ਤੇ। ਮੈਂ ਮਨਪ੍ਰੀਤ ਕੌਰ ਲੈ ਕੇ ਆਈ ਹਾਂ K.J Singh ਦੀ ਲਿਖੀ ਹੋਈ ਕਿਤਾਬ ਰੂਹ ਦੀ ਖੁਸ਼ਬੂ। ਇਹ ਕਹਾਣੀ ਗਲਤ ਰਾਹ ਭਟਕ ਰਹੀਆਂ ਦੇਹਾਂ ਤੇ ਰੂਹਾਂ ਲਈ ਹੈ, ਨਾ ਕਿ ਸਾਰਿਆਂ ਲਈ, ਕਿਉਂਕਿ ਪੰਜੇ ਉਂਗਲਾਂ ਇੱਕੋ ਨਹੀਂ ਹੁੰਦੀਆਂ। ਮੇਰੇ ਵਾਂਗ ਜੇ ਸੱਚੀ ਮੁਹੱਬਤ ਤੈਨੂੰ ਵੀ ਹੋਈ ਹੁੰਦੀ ਤਾਂ ਪਤਝੜ ਪੁਲਾਂਘਾਂ ਵਿੱਚ ਮੇਰੇ ਸਾਥ ਹੋਣਾ ਸੀ। ਮੈਨੂੰ ਲੱਗਦਾ ਤੈਨੂੰ ਵਹਿਮ ਹੋਇਆ ਮੁਹੱਬਤ ਦਾ, ਇਹ ਰੂਹਾਂ ਦਾ ਨਹੀਂ ਕੋਈ ਜਿਸਮਾਂ ਦਾ ਚਾਹੁਣਾ ਸੀ। ਰੂਹ ਦੀ ਖੁਸ਼ਬੂ। ਮੁਹੱਬਤ ਤੇ ਪਿਆਰ ਵਿੱਚ ਬਹੁਤ ਫਰਕ ਹੈ। ਪਿਆਰ ਹਰ ਇੱਕ ਰਿਸ਼ਤੇ ਵਿੱਚ ਹੁੰਦਾ ਹੈ, ਪਰ ਮੁਹੱਬਤ ਵਿੱਚ ਇੱਕ ਖਾਸ ਰਿਸ਼ਤਾ ਹੁੰਦਾ ਹੈ। ਪਿਆਰ ਆਪਣੇ ਆਪ ਹੋ ਜਾਂਦਾ ਹੈ, ਪਰ ਮੁਹੱਬਤ ਸਿਰਫ ਕਰਨੀ ਪੈਂਦੀ ਹੈ। ਰਿਸ਼ਤੇ ਕੱਚੇ ਧਾਗੇ ਹੁੰਦੇ ਹਨ ਜੋ ਹਵਾ ਦੇ ਹਲਕੇ ਬੁੱਲੇ ਨਾਲ ਹੀ ਟੁੱਟ ਜਾਂਦੇ ਹਨ, ਪਰ ਮੁਹੱਬਤ ਕੋਈ ਧਾਗਾ ਜਾਂ ਪੱਥਰ ਨਹੀਂ ਹੈ। ਅੱਜ ਦੀ ਘੜੀ ਮੁਹੱਬਤ ਕੋਈ ਨਹੀਂ ਕਰਦਾ। ਮੁਹੱਬਤ ਦਾ ਨਾਂ ਬਦਨਾਮ ਕੀਤਾ ਜਾ ਰਿਹਾ ਹੈ। ਮੈਨੂੰ ਉਸ ਨਾਲ ਸੱਚੀ ਮੁਹੱਬਤ ਹੈ, ਇਹ ਸਿਰਫ ਉਸ ਦਾ ਵਹਿਮ ਹੁੰਦਾ ਹੈ। ਹਾਂ, ਪਿਆਰ ਹੋ ਸਕਦਾ, ਪਰ ਅੱਜ ਪਿਆਰ ਰੂਹਾਂ ਵਾਲਾ ਨਹੀਂ ਹੁੰਦਾ, ਸਿਰਫ ਜਿਸਮ ਤੱਕ ਸੀਮਿਤ ਹੈ, ਕਿਉਂਕਿ ਰੂਹਾਨੀ ਪਿਆਰ ਇਸ਼ਕ ਵਿੱਚ ਜਿਸਮ ਨਹੀਂ ਆਉਂਦੇ। ਪਰ ਅੱਜ ਦੇ ਪਿਆਰ ਤਾਂ ਹੁੰਦੇ ਹੀ ਜਿਸਮਾਂ ਨੂੰ ਵੇਖ ਕੇ ਨੇ, ਉਹ ਕਿਵੇਂ ਜਿਸਮੀ ਹਨ? ਵੇਖੋ, ਕੋਈ ਵੀ ਇਨਸਾਨ ਕਿਸੇ ਦੀ ਰੂਹ ਨੂੰ ਨਹੀਂ ਵੇਖ ਸਕਦਾ, ਫਿਰ ਉਹ ਪਿਆਰ ਰੂਹਾਂ ਵਾਲਾ ਕਿਵੇਂ ਕਰਦਾ ਹੈ? ਉਹ ਕਿਵੇਂ ਕਹਿ ਸਕਦਾ ਹੈ ਕਿ ਮੈਨੂੰ ਰੂਹ ਤੋਂ ਪਿਆਰ ਹੈ? ਅਕਸਰ ਉਸਨੂੰ ਖੁਦ ਨੂੰ ਨਹੀਂ ਪਤਾ ਕਿ ਉਹ ਪਿਆਰ ਹੀ ਜਿਸਮ ਨੂੰ ਕਰ ਰਿਹਾ ਹੈ। ਉਹ ਇੱਕ ਜਿੰਦ ਪੁਗਾ ਰਿਹਾ ਹੈ। ਆਪਣੇ ਪ੍ਰੇਮੀ ਦੇ ਨੈਣ, ਨਕਸ਼, ਫਿਗਰ, ਸਰੀਰ ਦਾ ਇਕੱਲਾ ਇਕੱਲਾ ਅੰਗ ਅੱਖਾਂ ਅੱਗੇ ਘੁੰਮਦਾ ਰਹਿੰਦਾ ਹੈ ਤੇ ਵਾਰ-ਵਾਰ ਅੱਖਾਂ ਰਾਹੀਂ ਉਸਦੀ ਭਿਆਨਕ ਸੁੰਦਰਤਾ ਨੂੰ ਫਰੋਲਿਆ ਜਾਂਦਾ ਹੈ। ਮਿਲਣ ਮਿਲਾਪ, ਗਲਤ ਰਾਹ ਦੀਆਂ ਮੁਲਾਕਾਤਾਂ, ਕੁਝ ਸਮੇਂ ਬਾਅਦ ਸਭ ਕੁਝ ਖਤਮ। ਵੱਖੋ ਵੱਖ ਰਾਹ ਹੋ ਜਾਂਦੇ ਹਨ, ਦਿਲ ਟੁੱਟ ਜਾਂਦੇ ਨੇ, ਜ਼ਿੰਦਗੀ ਬਰਬਾਦ, ਹੋਰ ਬਹੁਤ ਕੁਝ ਹੁੰਦਾ ਹੈ। ਇਹ ਸਭ ਕੀ ਹੈ? ਕੀ ਮੁਹੱਬਤ ਪਿਆਰ ਇੰਨੇ ਕਮਜ਼ੋਰ ਹਨ ਜਾਂ ਕਰਨ ਵਾਲੇ? ਇਸ ਵਿੱਚ ਰੂਹ ਦਾ ਕੀ ਰੋਲ ਹੈ? ਰੂਹਾਂ ਵਾਲਾ ਪਿਆਰ ਹੁੰਦਾ ਹੈ, ਆਪਾਂ ਕਰ ਸਕਦੇ ਹਾਂ, ਪਰ ਇਹ ਪਿਆਰ ਸੂਰਤ ਜਿਸਮਾਂ ਨਾਲ ਨਹੀਂ ਹੁੰਦਾ। ਰੂਹ ਵਾਲਾ ਪਿਆਰ ਉਸਦੇ ਜਜ਼ਬਾਤ, ਭਾਵਨਾਵਾਂ, ਸੋਚ ਵਿਚਾਰ, ਦਰਦ, ਦੁੱਖ ਸੁੱਖ, ਹਰ ਖੁਸ਼ੀ ਤੇ ਸਾਥ, ਇਹਨਾਂ ਸਭ ਨੂੰ ਸਮਝਣਾ, ਬੇਹਿਸਾਬ ਮੋਹ ਕਰਨਾ, ਦਿਲੋਂ ਕਦਰ ਤੇ ਇੱਜ਼ਤ ਕਰਨਾ ਹੀ ਰੂਹਾਂ ਵਾਲਾ ਪਿਆਰ ਹੁੰਦਾ ਹੈ।
ਇਹ ਆਪਾਂ ਵੇਖ ਨਹੀਂ ਸਕਦੇ, ਸਿਰਫ ਮਹਿਸੂਸ ਕਰ ਸਕਦੇ ਹਾਂ। ਇੱਕ ਵੱਖਰੇ ਅਹਿਸਾਸ ਨਾਲ ਤੁਹਾਡਾ ਮੋਹ ਹੋਣਾ ਰੂਹ ਦਾ ਪਿਆਰ ਹੈ, ਪਰ ਇਹ ਕੋਈ ਆਮ ਅਹਿਸਾਸ ਨਹੀਂ, ਉਸ ਦੇ ਅਰਮਾਨ ਦਾ ਖਾਸ ਅਹਿਸਾਸ ਹੋਵੇਗਾ। ਜਿਸਮੀ ਪਿਆਰ ਰੂਹਾਨੀ ਪਿਆਰ ਦਾ ਇੱਕ ਅੰਗ, ਇੱਕ ਹਿੱਸਾ ਹੈ, ਜੋ ਕਿ ਉਸ ਨੂੰ ਰੂਹੋਂ ਪਾ ਕੇ ਉਸ ਦੀ ਸਹਿਮਤੀ ਨਾਲ ਹੁੰਦਾ ਹੈ। ਜਿਸਮੀ ਪਿਆਰ ਦੇ ਅਲੱਗ ਅਹਿਸਾਸ, ਤੜਫ ਹੁੰਦੀ ਹੈ, ਜੋ ਆਪਾਂ ਆਮ ਕਰ ਰਹੇ ਹਾਂ ਤੇ ਰੂਹਾਨੀ ਪਿਆਰ ਦਾ ਨਾਮ ਦਿੰਦੇ ਹਾਂ। ਰੂਹਾਨੀ ਪਿਆਰ ਵਿੱਚ ਸ਼ਕਲਾਂ ਦੀ ਜ਼ਰੂਰਤ ਨਹੀਂ ਹੁੰਦੀ। ਪਰ ਅੱਜ ਕਿਸੇ ਨੂੰ ਵੇਖ ਕੇ ਹੀ ਪਿਆਰ ਕਿਉਂ ਹੁੰਦਾ ਹੈ? ਉਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਕਿ ਇਹੀ ਮੇਰਾ ਸੱਚਾ ਪਿਆਰ ਹੈ? ਉਸੇ ਅਰਮਾਨ ਭਾਵਨਾਵਾਂ ਨਾਲ ਕਿਉਂ ਨਹੀਂ ਸਾਂਝ ਪਾਉਂਦੇ? ਸੋਚ ਕੇ ਵੇਖੋ, ਬਹੁਤ ਵੱਡੇ ਵਹਿਮ ਵਿੱਚ ਤੁਸੀਂ ਆਪਣੀ ਜਵਾਨੀ, ਜ਼ਿੰਦਗੀ, ਟਾਈਮ ਨੂੰ ਬਰਬਾਦ ਕਰ ਰਹੇ ਹੋ। ਅਕਸਰ ਕਈ ਵਾਰ ਆਪਾਂ ਨੂੰ ਪਹਿਲੀ ਨਜ਼ਰ ਹੀ ਵੇਖ ਕੇ ਕਿਸੇ ਨੂੰ ਕੁਝ ਅਜੀਬ ਮਹਿਸੂਸ ਹੁੰਦਾ, ਇੱਦਾਂ ਹੁੰਦਾ ਵੀ ਹੈ। ਪਰ ਜੋ ਗਲਤ ਸੋਚ ਨੂੰ ਲੈ ਕੇ ਕਰਦੇ ਹੋ, ਉਹੀ ਜਿਸਮੀ ਹੈ, ਕਿਉਂਕਿ ਆਪਾਂ ਨੂੰ ਇਨਸਾਨ ਕਿਸੇ ਨਾ ਕਿਸੇ ਰੂਪ ਵਿੱਚ ਹੀ ਮਿਲੂਗਾ। ਗੱਲ ਇਹ ਹੈ ਕਿ ਉਸਦੇ ਹਾਵ ਭਾਵ, ਜਜ਼ਬਾਤ ਨਾਲ ਨਹੀਂ ਪਿਆਰ ਕਰਦੇ, ਆਪਣੇ ਮਿਸ਼ਨ ਕੁਝ ਹੋਰ ਬਣ ਜਾਂਦੇ। ਵੱਧਦੀ ਮੁਲਾਕਾਤ ਬਹੁਤ ਜਲਦ ਸਰੀਰਕ ਸੰਬੰਧ 'ਤੇ ਖਤਮ ਹੁੰਦੀ ਹੈ। ਸੱਚਾ ਪਿਆਰ। ਹਰ ਕੋਈ ਕਹਿੰਦਾ ਮੇਰਾ ਸੱਚਾ ਪਿਆਰ ਸੀ, ਮੈਥੋਂ ਦੂਰ ਚਲਾ ਗਿਆ, ਉਹ ਬੇਵਫਾ ਹੈ। ਪਰ ਇਹ ਵੀ ਇੱਕ ਵਹਿਮ ਹੀ ਹੈ। ਸੱਚੇ ਪਿਆਰ ਵਿੱਚ ਅਸੀਂ ਸਿਰਫ ਪਿਆਰ ਨੂੰ ਦੇ ਜਾਂ ਵੰਡ ਸਕਦੇ ਹਾਂ, ਨਾ ਕਿ ਉਸ ਤੋਂ ਪਿਆਰ ਲੈ ਸਕਦੇ ਹਾਂ। ਪਰ ਆਪਾਂ ਦੋ ਪਲ ਪਿਆਰ ਕਰਕੇ ਰੱਟ ਲਾ ਰੱਖਦੇ ਹਾਂ ਕਿ ਤੁਸੀਂ ਤਾਂ ਮੈਨੂੰ ਪਿਆਰ ਹੀ ਨਹੀਂ ਕਰਦੇ, ਤੁਸੀਂ ਤਾਂ ਮੈਨੂੰ ਯਾਦ ਹੀ ਨਹੀਂ ਕਰਦੇ। ਮਤਲਬ ਇਹ ਕਹਿ ਕੇ ਤੁਸੀਂ ਵੀ ਉਸ ਤੋਂ ਪਿਆਰ ਲੈਣਾ ਚਾਹੁੰਦੇ ਹੋ। ਤਾਂ ਫਿਰ ਸਪਸ਼ਟ ਹੈ ਕਿ ਪਿਆਰ ਦੇ ਕੇ ਪਿਆਰ ਲਿਆ, ਇਹ ਤਾਂ ਇੱਕ ਬਿਜ਼ਨਸ ਹੋਇਆ। ਸੋ ਸੱਚਾ ਪਿਆਰ ਸਿਰਫ ਉਹੀ ਹੈ ਜੋ ਆਪਾਂ ਉਸ ਨੂੰ ਦੇਣਾ ਹੈ। ਜੇ ਉਹ ਸੱਚਾ ਪਿਆਰ ਕਰਦਾ ਹੋਵੇਗਾ ਤਾਂ ਤੁਹਾਨੂੰ ਵੀ ਪਿਆਰ ਦੇਵੇਗਾ। ਤੁਸੀਂ ਉਹਨੂੰ, ਉਹ ਤੁਹਾਨੂੰ ਪਿਆਰ ਕਰੇਗਾ। ਪਰ ਆਪਣੇ ਮਨ ਅੰਦਰ ਇਹ ਨਹੀਂ ਹੋਣਾ ਚਾਹੀਦਾ ਕਿ ਉਸ ਤੋਂ ਪਿਆਰ ਲੈਣਾ ਹੈ। ਤੁਹਾਡਾ ਪਿਆਰ ਉਸਨੂੰ ਖੁਦ ਅਹਿਸਾਸ ਕਰਵਾਏਗਾ ਕਿ ਤੁਸੀਂ ਉਸਨੂੰ ਪਿਆਰ ਕਰਦੇ ਹੋ। ਇੱਕ ਦੂਜੇ ਤੋਂ ਦੂਰ ਹੋਣ ਨਾਲ ਪਿਆਰ, ਮੁਹੱਬਤ, ਰਿਸ਼ਤਾ ਨਹੀਂ ਟੁੱਟ ਮੁੱਕ ਸਕਦਾ। ਉਹ ਸਿਰਫ ਆਪਣੇ ਦਿਲ ਦੇ ਨੇੜੇ ਹੋਣਾ ਚਾਹੀਦਾ। ਉਸ ਇਨਸਾਨ ਦਾ ਆਪਣੇ ਪ੍ਰਤੀ ਦਿਲ 'ਚ ਥਾਂ ਹੋਵੇ, ਚਾਹੇ ਖੁਦ ਕਿਸੇ ਹੋਰ ਦਾ ਹੋ ਜਾਵੇ। ਪਿਆਰ ਦਾ ਮਤਲਬ ਇਹ ਨਹੀਂ ਕਿ ਜਦੋਂ ਤੱਕ ਉਹ ਆਪਣੇ ਨਾਲ ਹੈ ਉਦੋਂ ਤੱਕ ਉਸ ਨਾਲ ਰਿਸ਼ਤਾ ਹੈ। ਗੱਲ ਅੰਦਰਲੇ ਜਜ਼ਬਾਤ ਤੇ ਭਾਵਨਾਵਾਂ ਦੀ ਹੈ।
ਮੁਹੱਬਤ। ਮੁਹੱਬਤ ਉਹ ਅਹਿਸਾਸ, ਸਕੂਨ, ਚੈਨ, ਜੰਨਤ ਦੀ ਸੈਰ, ਨਜ਼ਾਰਾ, ਪਿਆਰਾਂ ਦਾ ਕਾਫ਼ਲਾ, ਜ਼ਿੰਦਗੀ ਦਾ ਰਾਜ਼ ਹੈ, ਜੋ ਇਨਸਾਨ ਚਾਹ ਕੇ ਵੀ ਨਹੀਂ ਪਾ ਸਕਦਾ, ਕਿਉਂਕਿ ਇਨਸਾਨਾਂ ਦੇ ਈਮਾਨ ਬਦਲ ਜਾਂਦੇ ਹਨ। ਕਹਿਣ ਨੂੰ ਹਰ ਕੋਈ ਕਹਿ ਦਿੰਦਾ ਕਿ ਮੈਂ ਮੁਹੱਬਤ ਕਰਦਾ ਹਾਂ, ਪਰ ਨਹੀਂ, ਇਹ ਬਹੁਤ ਵੱਡਾ ਧੋਖਾ ਤੇ ਵਹਿਮ ਹੈ ਆਪਣੇ ਆਪ ਨੂੰ ਕਿ ਆਪਾਂ ਕਿਸੇ ਨੂੰ ਮੁਹੱਬਤ ਕਰਦੇ ਹਾਂ। ਮੁਹੱਬਤ ਹੋ ਸਕਦੀ ਹੈ, ਪਰ ਉਹ ਇੱਕ ਪਿਆਰ ਬਣ ਕੇ ਰਹਿ ਜਾਂਦੀ ਹੈ, ਕਿਉਂਕਿ ਮੁਹੱਬਤ ਸਾਰੀ ਜ਼ਿੰਦਗੀ ਮਰਦੇ ਦਮ ਤੱਕ ਕਰਨੀ ਪੈਂਦੀ ਹੈ। ਇਸ ਵਿੱਚ ਕੋਈ ਸ਼ੱਕ, ਇਤਰਾਜ਼ ਨਹੀਂ ਹੁੰਦਾ। ਸਿਰਫ ਆਪਣੇ ਤੱਕ ਸੀਮਿਤ ਹੈ ਮੁਹੱਬਤ। ਇਹ ਕਦੇ ਵੀ ਕਿਸੇ ਹਾਲ ਵੀ ਝੂਠੀ, ਟੁੱਟ ਮੁੱਕ ਨਹੀਂ ਸਕਦੀ। ਪਰ ਆਪਾਂ ਨੂੰ ਪਤਾ ਹੀ ਨਹੀਂ ਮੁਹੱਬਤ ਕੀ ਹੁੰਦੀ ਹੈ, ਕਿਵੇਂ ਕੀਤੀ ਜਾਂਦੀ ਹੈ। ਪਿਆਰ ਨੂੰ ਹੀ ਆਪਾਂ ਮੁਹੱਬਤ ਦਾ ਨਾਮ ਦੇ ਦਿੰਦੇ ਹਾਂ, ਪਰ ਮੁਹੱਬਤ ਵਿੱਚ ਬਹੁਤ ਸਾਰੇ ਹਰ ਪੱਖ ਦੇ ਪਿਆਰ ਹੁੰਦੇ ਹਨ। ਸੱਚੀ ਪਾਕ ਮੁਹੱਬਤ ਮਾਂ ਕਰਦੀ ਹੈ ਆਪਣੀ ਔਲਾਦ ਨੂੰ, ਬੱਚੇ ਨੂੰ। ਜੋ ਮਾਂ ਦੀ ਮਮਤਾ, ਉਹ ਹੈ ਇੱਕ ਮੁਹੱਬਤ। ਕੋਈ ਮਤਲਬ ਨਹੀਂ ਹੁੰਦਾ, ਕੋਈ ਲਾਲਚ ਨਹੀਂ ਹੁੰਦਾ, ਕੋਈ ਲੈਣ ਦੇਣ, ਕੋਈ ਰੰਗ ਰੂਪ। ਅਪਾਹਜ ਨੂੰ ਵੀ ਕਰਦੀ ਹੈ ਮਾਂ ਮੁਹੱਬਤ। ਔਲਾਦ ਨਸ਼ੇੜੀ ਹੋਵੇ, ਦੁੱਖ ਦਿੰਦੀ ਹੈ, ਧੱਕੇ ਮਾਰਦੀ ਹੈ, ਇੱਜ਼ਤਾਂ ਰੋਲਦੀ ਹੈ, ਪਰ ਮਾਂ ਨੇ ਹਰ ਹਾਲ ਪੜਾਅ 'ਤੇ ਔਲਾਦ ਨੂੰ ਸਵੀਕਾਰ ਕੀਤਾ ਹੈ। ਸਭ ਕੁਝ ਉਸ ਉੱਪਰੋਂ ਨਿਛਾਵਰ ਕੀਤਾ ਹੈ। ਚਲਦੇ ਸਾਹਾਂ ਤੱਕ ਮਾਂ ਬੱਚੇ ਨੂੰ ਮੁਹੱਬਤ ਕਰਦੀ ਆਈ ਹੈ। ਔਲਾਦ ਤੋਂ ਕੁਝ ਨਹੀਂ ਚਾਹੁੰਦੀ, ਬਸ ਉਸਨੂੰ ਪਾਰ ਲਾਉਂਦੀ ਹੈ। ਪਰ ਆਪਾਂ ਤਾਂ ਮੁਹੱਬਤ, ਹੱਕ, ਹਰ ਚੀਜ਼ ਉਸ ਤੋਂ ਬਰਾਬਰ ਮੰਗਦੇ ਹਾਂ। ਨਿੱਕੀ ਜਿਹੀ ਗੱਲ 'ਤੇ ਜਾਂ ਗਲਤਫਹਿਮੀ ਵਿੱਚ ਹੀ ਉਸਨੂੰ ਜ਼ਿੰਦਗੀ ਵਿੱਚੋਂ ਬਾਹਰ ਕੱਢ ਦਿੰਦੇ ਹਾਂ। ਉਹ ਮੁਹੱਬਤ ਕਿੱਦਾਂ ਦੀ ਹੋਈ? ਇਹ ਤਾਂ ਇੱਕ ਸੌਦਾ ਹੋਇਆ ਭਾਈ ਸਾਹਿਬ ਜੀ। ਮੁਹੱਬਤ ਦੀਆਂ ਰਮਜ਼ਾਂ ਬਹੁਤ ਦੂਰ ਨੇ। ਮਾਂ ਤੋਂ ਸਿੱਖੋ ਮੁਹੱਬਤ ਕਰਨੀ। ਤੁਹਾਡਾ ਮੁਹੱਬਤੀ ਕੁਝ ਵੀ ਕਰੇ, ਤੁਹਾਨੂੰ ਉਸ ਨਾਲ ਕੋਈ ਵਾਸਤਾ ਨਹੀਂ। ਜੇ ਤੁਸੀਂ ਮੁਹੱਬਤ ਕਰਦੇ ਹੋ, ਉਸ ਦੀ ਖੁਸ਼ੀ ਵੇਖੋ, ਆਪਣੀ ਖੁਸ਼ੀ ਮੁਹੱਬਤ ਕਰਨ ਵਿੱਚ ਹੈ। ਜੇ ਤੁਹਾਡੀ ਮੁਹੱਬਤ ਅਹਿਸਾਸ ਕਰਵਾਉਂਦੀ ਹੈ ਤਾਂ ਤੁਹਾਨੂੰ ਵੀ ਉਹ ਮੁਹੱਬਤ ਕਰੇਗਾ। ਇਹ ਕਿਵੇਂ ਹੁੰਦੀ ਹੈ? ਤਾਂ ਮਾਂ ਇੱਕ ਮੁਹੱਬਤ ਹੈ। ਇਸ ਨੂੰ ਫੋਲੋ ਕਰੋ, ਮਾਂ ਕੀ ਕੁਝ ਕਰਦੀ ਹੈ। ਮੁਹੱਬਤ ਵਿੱਚ ਇੱਕ ਖਾਸ ਰਿਸ਼ਤਾ ਹੁੰਦਾ ਹੈ। ਮੁਹੱਬਤ ਉਹੀ ਰਹਿੰਦੀ ਹੈ, ਪਰ ਉਸ ਵਿਚਲਾ ਰਿਸ਼ਤਾ ਬਦਲ ਜਾਂਦਾ ਹੈ। ਮਤਲਬ ਉਹ ਰਿਸ਼ਤਾ ਪਤੀ ਪਤਨੀ, ਦੋਸਤ ਜਾਂ ਆਸ਼ਿਕ ਵਾਲਾ ਹੋਰ ਕੋਈ ਵੀ ਹੋ ਸਕਦਾ ਹੈ। ਮੁਹੱਬਤ ਦਾ ਮਤਲਬ ਇਹ ਨਹੀਂ ਕਿ ਇਕੱਲੇ ਆਸ਼ਿਕਾਂ ਲਈ ਹੀ ਬਣੀ ਹੈ।
ਮੁਹੱਬਤ ਦਾ ਮਤਲਬ ਹੈ ਕਿ ਤਨੋਂ ਮਨੋਂ ਇਨਸਾਨ ਵਿਚਲੇ ਸਾਰੇ ਅਹਿਸਾਸ, ਸਿਸਟਮ ਬਿਨਾਂ ਕਿਸੇ ਮਤਲਬ, ਲਾਲਚ, ਲੈਣ ਦੇਣ ਤੋਂ ਆਪਣੇ ਅਹਿਸਾਸ ਨਾਲ ਜੋੜਨਾ, ਉਸ ਉੱਤੋਂ ਨਿਛਾਵਰ ਹੋਣਾ, ਆਪਣੀ ਚਾਹਤ ਨੂੰ ਪੂਰਾ ਕਰਨਾ ਹੈ, ਜਿਸ ਵਿੱਚ ਆਪਾਂ ਨੂੰ ਪਾਉਣ ਦੀ ਕੋਈ ਲਾਲਸਾ ਨਹੀਂ, ਬਲਕਿ ਉਸ ਨੂੰ ਹਰ ਪੱਖੋਂ ਸਮਝਣਾ ਤੇ ਖੁਸ਼ ਰੱਖਣਾ ਤੇ ਨਿਭਾਉਣ ਦੀ ਹੈ। ਹਰ ਇੱਕ ਰਿਸ਼ਤੇ ਵਿੱਚ ਆਪਾਂ ਇਸ਼ਕ, ਮੁਹੱਬਤ, ਪਿਆਰ ਕਰ ਸਕਦੇ ਹਾਂ। ਉਹ ਆਪਾਂ ਰਿਸ਼ਤੇ ਮੁਤਾਬਿਕ ਇੱਕ ਸਮਝ ਨਾਲ ਕਰ ਸਕਦੇ ਹਾਂ। ਆਹ ਸਰੀਰਕ ਸੰਬੰਧ ਲਈ ਜਾਂ ਸਰੀਰਕ ਸੰਬੰਧ ਨੂੰ ਹੀ ਨਾ ਇਸ਼ਕ, ਮੁਹੱਬਤ, ਪਿਆਰ ਸਮਝਿਆ ਕਰੋ। ਇਹ ਜ਼ਿੰਦਗੀ ਜਿਉਣ ਲਈ, ਰਿਸ਼ਤਿਆਂ ਨੂੰ ਬਰਕਰਾਰ ਰੱਖਣ ਲਈ ਬਹੁਤ ਵੱਡੀ ਦੇਣ ਦਿੱਤੀ ਗਈ ਹੈ। ਮੈਨੂੰ ਲਾਹਨਤ ਆਉਂਦੀ ਆ ਜੋ ਪਿਆਰ, ਮੁਹੱਬਤ, ਇਸ਼ਕ ਨੂੰ ਬਕਵਾਸ ਕਹਿੰਦੇ ਨੇ। ਬਕਵਾਸ ਉਹ ਖੁਦ ਨੇ ਜਿਨ੍ਹਾਂ ਨੂੰ ਇਸ ਨੂੰ ਕਰਨ ਦਾ ਚੱਜ, ਪਤਾ, ਸਹੀ ਤਰੀਕਾ, ਅਸਲ ਅਰਥ, ਕੀਮਤ ਨਹੀਂ ਪਤਾ। ਇਸ ਬਿਨਾਂ ਜ਼ਿੰਦਗੀ ਹੀ ਨਹੀਂ ਹੈ। ਵੇਖੋ, ਗੌਰ ਕਰੋ, ਆਪਾਂ ਕਹਿੰਦੇ ਹਾਂ ਮੈਨੂੰ ਕਿਸੇ ਇਨਸਾਨ ਨਾਲ ਪਿਆਰ, ਇਸ਼ਕ, ਮੁਹੱਬਤ ਹੋ ਗਿਆ, ਮੈਨੂੰ ਹੋਇਆ, ਉਸਨੂੰ ਤਾਂ ਨਹੀਂ ਹੋਇਆ। ਫਿਰ ਅਸੀਂ ਉਸ ਇਨਸਾਨ ਤੋਂ ਬਰਾਬਰ ਕਿਉਂ ਮੰਗਦੇ ਹਾਂ, ਜਦ ਕਿ ਹੋਇਆ ਤਾਂ ਤੁਹਾਨੂੰ ਹੈ। ਸਿਰਫ ਤੁਸੀਂ ਹੀ ਕਰੋ, ਉਸਦਾ ਕੋਈ ਰੋਲ, ਕੋਈ ਦੋਸ਼ ਨਹੀਂ। ਤੁਹਾਡਾ ਰਿਸ਼ਤਾ ਅਹਿਸਾਸ ਕਰਵਾਏਗਾ ਕਿ ਤੁਸੀਂ ਕਿਸ ਰਿਸ਼ਤੇ ਵਿੱਚ ਇਹ ਸਭ ਕਰ ਰਹੇ ਹੋ। ਉਹ ਫਿਰ ਤੁਹਾਨੂੰ ਖੁਦ ਕਰੇਗਾ। ਆਪ ਕਰਕੇ ਮੰਗਤੇ ਨਾ ਬਣਿਆ ਕਰੋ, ਸੌਦੇ, ਬਿਜ਼ਨਸ ਨਾ ਕਰੋ। ਜੋ ਤੁਸੀਂ ਕਰਦੇ ਹੋ ਉਹ ਵੀ ਉਵੇਂ ਹੀ ਕਰੇ। ਇਹ ਇੱਕ ਪਿਆਰ ਨਹੀਂ, ਸਿਰਫ ਸੌਦਾ ਧੱਕਾ ਹੈ। ਸਿਰਫ ਤੁਹਾਡਾ ਅਹਿਸਾਸ ਹੀ ਉਸ ਨੂੰ ਉਸ ਰਿਸ਼ਤੇ ਵਿੱਚ ਲੈ ਕੇ ਆਵੇਗਾ। ਲੜਨਾ, ਗੁੱਸੇ ਹੋਣਾ, ਰੁੱਸਣਾ, ਮਨਾਉਣਾ, ਸਤਾਉਣਾ, ਤੜਫਾਉਣਾ, ਇਹ ਸਭ ਰਿਸ਼ਤੇ ਦੇ ਅੰਗ ਤੇ ਮਾਪ ਤੋਲ ਹਨ। ਇਹਨਾਂ ਕਰਕੇ ਹੀ ਪਤਾ ਲੱਗਦਾ ਹੈ ਕਿ ਦੂਜਾ ਇਨਸਾਨ ਆਪਾਂ ਨੂੰ ਕਿੰਨਾ ਚਾਹੁੰਦਾ ਹੈ, ਉਸ ਦੇ ਦਿਲ ਵਿੱਚ ਕੀ ਥਾਂ ਹੈ। ਇਹਨਾਂ ਬਿਨਾਂ ਕੋਈ ਰਿਸ਼ਤਾ ਨਹੀਂ, ਪਰ ਉਹ ਰਿਸ਼ਤੇ ਮੁਤਾਬਿਕ ਹੈ ਤੇ ਕਿਸੇ ਹੱਦ ਤੱਕ ਹੈ। ਸਭ ਕੁਝ ਚੱਲਦਾ ਹੈ, ਪਰ ਇਹਨਾਂ ਦੀ ਆਪਣੀ ਵੱਖਰੀ ਥਾਂ ਹੈ। ਜਿਸ ਰਿਸ਼ਤੇ ਵਿੱਚ ਸ਼ੱਕ ਹੈ, ਉਹ ਰਿਸ਼ਤਾ ਸੱਚਾ ਨਹੀਂ, ਕਿਉਂਕਿ ਸ਼ੱਕ ਵਿਸ਼ਵਾਸ ਨਾ ਹੋਣ ਦਾ ਸਬੂਤ ਦਿੰਦਾ ਹੈ। ਕਈ ਰਿਸ਼ਤੇ ਸ਼ੱਕ ਕਰਨ ਨਾਲ ਹੀ ਟੁੱਟਦੇ ਹਨ। ਇਨਸਾਨ ਆਪਣੀ ਥਾਂ ਸਹੀ ਹੁੰਦਾ ਹੈ।
ਸੱਚੇ ਪਿਆਰ, ਮੁਹੱਬਤ ਕਦੇ ਵੀ ਨਹੀਂ ਵੱਖ ਹੋ ਸਕਦੇ। ਇਸ ਵਿੱਚ ਕੋਈ ਸ਼ੱਕ, ਵੱਡੀ ਲੜਾਈ ਨਹੀਂ ਹੁੰਦੀ, ਕਿਉਂਕਿ ਇਹ ਰਿਸ਼ਤੇ ਅਮਰ ਨੇ ਤੇ ਦਿਲਾਂ ਵਿੱਚ ਜਿਉਂਦੇ ਰਹਿੰਦੇ ਹਨ। ਪਰ ਆਪਾਂ ਕਰਨ ਨਿਭਾਉਣ ਵਾਲੇ ਘਟੀਆ, ਅਣਜਾਣ, ਮੂਰਖ ਇਨਸਾਨ ਹਾਂ, ਜਿਨ੍ਹਾਂ ਨੂੰ ਇਹਨਾਂ ਦੇ ਅਰਥ, ਕਾਬਲੀਅਤ, ਕੀਮਤ, ਸਕੂਨ, ਚਾਹਤ ਨਹੀਂ ਪਤਾ। ਆਪਾਂ ਸਮਝਦਾਰ ਨਹੀਂ ਹਾਂ। ਹਰ ਰਿਸ਼ਤੇ ਦੀ ਜੜ੍ਹ ਸਿਰਫ ਸਮਝਦਾਰੀ, ਸਮਝਣਾ ਹੈ। ਆਪਾਂ ਇੱਕ ਆਪਣੇ ਅੰਦਰਲੇ ਵਹਿਮ ਨੂੰ ਹੀ ਸਭ ਕੁਝ ਮੰਨ ਕੇ ਖਤਮ ਕਰ ਦਿੰਦੇ ਹਾਂ ਤੇ ਕੋਮਲ ਰਿਸ਼ਤੇ ਨੂੰ ਬਦਨਾਮ ਕਰਦੇ ਹਾਂ। ਕਈ ਰਿਸ਼ਤਿਆਂ ਦੇ ਨਾਮ ਨਹੀਂ ਹੁੰਦੇ, ਪਰ ਉਹ ਕਿਸੇ ਮੁਕਾਮ 'ਤੇ ਪਹੁੰਚ ਜਾਂਦੇ ਹਨ। ਆਪਾਂ ਕਿਸੇ ਨੂੰ ਦਿਲੋਂ ਸੱਚਾ ਇਸ਼ਕ, ਪਿਆਰ ਕੁਝ ਵੀ ਕਰਦੇ ਹਾਂ, ਸਿਰਫ ਉਸ ਦੀ ਹੀ ਜ਼ਿੰਦਗੀ ਦੀ ਖੁਸ਼ੀ ਬਾਰੇ ਸੋਚੋ। ਆਪਣੇ ਤੋਂ ਆਪਣੇ ਦੂਰ ਕਿਉਂ ਹੋ ਜਾਂਦੇ ਨੇ? ਕਿਉਂਕਿ ਉਸ ਰਿਸ਼ਤੇ ਵਿੱਚ ਇਨਸਾਨ ਨੂੰ ਆਪਾਂ ਕੈਦ, ਗੁਲਾਮ ਕਰਨਾ ਚਾਹੁੰਦੇ ਹਾਂ। ਉਹ ਆਪਣੀ ਕਠਪੁਤਲੀ ਹੋਵੇ, ਬਸ ਉਹ ਆਪਣੇ ਤੱਕ ਹੀ ਸੀਮਿਤ ਹੋਵੇ, ਉਹ ਸਿਰਫ ਤੁਹਾਡਾ ਹੀ ਬਣ ਜਾਵੇ। ਕਿਉਂ ਬਈ, ਉਸਦੇ ਕੋਈ ਅਰਮਾਨ ਨਹੀਂ? ਸ਼ੌਂਕ, ਸੁਪਨੇ, ਰੀਝਾਂ ਪੂਰੀਆਂ ਕਰਨੀਆਂ ਨੇ? ਉਸਨੇ ਤੁਹਾਨੂੰ ਸਿਰਫ ਆਪਣੇ ਜਜ਼ਬਾਤ ਦਿੱਤੇ ਹਨ, ਆਪਣੇ ਆਪ ਨੂੰ ਵੇਚਿਆ ਤਾਂ ਨਹੀਂ। ਉਸਦੇ ਹੋਰ ਵੀ ਨਜ਼ਦੀਕੀ ਰਿਸ਼ਤੇ ਹਨ। ਨਾਲੇ ਇਨਸਾਨ ਇੱਕ ਇਨਸਾਨ ਨਾਲ ਨਹੀਂ ਰਹਿ ਸਕਦਾ, ਹੋਰ ਵੀ ਰਿਸ਼ਤੇ ਨਿਭਾਉਣੇ ਹਨ। ਮਾਂ ਵੱਲ ਵੇਖੋ, ਆਪਾਂ ਨੂੰ ਮੁਹੱਬਤ ਕਰਦੀ ਹੈ, ਪਰ ਆਪਣੇ ਤੋਂ ਪਹਿਲਾਂ ਉਹ ਆਪਣੇ ਪਤੀ ਨੂੰ ਮੁਹੱਬਤ ਕਰਦੀ ਹੈ। ਹੋਰ ਅਨੇਕਾਂ ਰਿਸ਼ਤੇ ਨਿਭਾਉਂਦੀ ਹੈ, ਫਿਰ ਵੀ ਆਪਣੇ ਪ੍ਰਤੀ ਉਸਦੀ ਮੁਹੱਬਤ ਬੇਸ਼ੁਮਾਰ ਹੈ। ਸਮਝੋ ਯਾਰ, ਅਸਲ ਵਿੱਚ ਰਿਸ਼ਤੇ ਹੈ ਕੀ ਨੇ। ਮਾਂ ਕਿੰਨੇ ਹੀ ਰਿਸ਼ਤਿਆਂ ਨਾਲ ਬੰਨ੍ਹੀ ਹੋਣ ਕਰਕੇ ਵੀ ਸਭ ਰਿਸ਼ਤਿਆਂ ਨੂੰ ਆਪੋ ਆਪਣੀ ਥਾਂ 'ਤੇ ਸੁਰੱਖਿਅਤ ਰੱਖਦੀ ਹੈ। ਹਰ ਇੱਕ ਇਨਸਾਨ ਨੂੰ ਪੂਰਾ ਹੱਕ ਹੈ ਆਪਣੇ ਮੁਤਾਬਿਕ ਜ਼ਿੰਦਗੀ ਜਿਉਣ ਦਾ, ਚਾਹੇ ਉਹ ਕਿਸੇ ਦੀ ਮੁਹੱਬਤ, ਪਿਆਰ, ਹੋਰ ਕੋਈ ਵੀ ਰਿਸ਼ਤਾ ਹੋਵੇ। ਰਿਸ਼ਤੇ ਨੂੰ ਆਜ਼ਾਦ ਰੱਖੋ, ਆਪਣੇ ਮੁਹੱਬਤ, ਪਿਆਰ, ਇਸ਼ਕ ਜੋ ਵੀ ਹੈ ਉਹ ਆਜ਼ਾਦ ਹੋਵੇ। ਕੋਈ ਵੱਡੀ ਗੱਲ ਨਹੀਂ ਇਨਸਾਨ ਤੁਹਾਨੂੰ ਛੱਡ ਕੇ ਜਾਂਦਾ, ਉਹ ਚਾਹੇ ਸੱਚਾ ਹੈ ਜਾਂ ਤੁਸੀਂ ਵੀ ਸੱਚੇ ਹੋ, ਪਰ ਉਸਦੀ ਮਜਬੂਰੀ ਵੀ ਹੋ ਸਕਦੀ ਹੈ। ਤੁਹਾਡੇ ਖੁਦ ਵਿੱਚ ਵੀ ਕੋਈ ਕਮੀ ਹੋ ਸਕਦੀ ਹੈ, ਜਾਂ ਆਪਾਂ ਹੀ ਨਾਕਾਬਲ ਹੋਈਏ, ਜਾਂ ਆਪਾਂ ਪਹਿਲਾਂ ਹੀ ਗਲਤ ਇਨਸਾਨ ਚੁਣ ਲਿਆ ਹੋਵੇ। ਬਹੁਤ ਕੁਝ ਹੈ। ਹਰ ਕੋਈ ਸਹੀ ਵੀ ਨਹੀਂ ਹੁੰਦਾ ਤੇ ਹਰ ਕੋਈ ਗਲਤ ਵੀ ਨਹੀਂ ਹੁੰਦਾ।
ਪਿਆਰ ਮੁਹੱਬਤ ਕਦੋਂ ਵੀ ਕਿਸੇ ਨਾਲ ਕਰ ਲਵੋ, ਜਿੰਨੀ ਮਰਜ਼ੀ ਵਾਰ ਕਰ ਲਵੋ, ਪਰ ਤੁਸੀਂ ਉਸਦੇ ਕਾਬਲ ਤੇ ਗੁਣਾਤਮਕ ਤਾਕਤਵਰ ਹੋਣੇ ਚਾਹੀਦੇ ਹੋ। ਹੁਣ ਕਈ ਰਾਂਝੇ ਨੂੰ ਪਾਗਲ ਕਹਿੰਦੇ ਨੇ, ਪਰ ਉਹਨੂੰ ਰਿਸ਼ਤਿਆਂ ਦਾ ਅਰਥ ਪਤਾ ਸੀ। ਸਾਰੇ ਮਿਰਜ਼ੇ ਦੀ ਸਾਹਿਬਾ ਨੂੰ ਧੋਖੇਬਾਜ਼ ਕਹਿੰਦੇ ਨੇ, ਪਰ ਮੈਂ ਨਹੀਂ ਕਹਿੰਦਾ। ਮੈਂ ਸਲੂਟ ਕਰਦਾ ਉਸ ਸਾਹਿਬਾ ਨੂੰ ਜਿਸ ਨੂੰ ਕੀਤੇ ਗੁਨਾਹ ਦਾ ਅਹਿਸਾਸ ਹੋਇਆ, ਕਿਉਂਕਿ ਉਹ ਮਿਰਜ਼ੇ ਤੋਂ ਪਹਿਲਾਂ ਕਿਸੇ ਹੋਰ ਦੀ ਵੀ ਧੀ ਸੀ, ਆਪਣਾ ਖੂਨ ਸੀ, ਉਸ ਦੇ ਵੀ ਮਾਪੇ ਸੀ, ਰਿਸ਼ਤੇ ਪਿਆਰ ਸੀ। ਤੀਰ ਤੋੜ ਕੇ ਉਹਨੇ ਆਪਣੇ ਮਾਪਿਆਂ ਦਾ ਪਿਆਰ ਫਰਜ਼ ਅਦਾ ਕੀਤਾ, ਉਹ ਉਹਦੀ ਮਜਬੂਰੀ ਸੀ। ਇੱਕ ਸੱਚੀ ਪਾਕ ਪਵਿੱਤਰ ਮਾਪਿਆਂ ਦੀ ਮੁਹੱਬਤ ਦਾ ਕਤਲ ਕਰਕੇ ਕਿਹੜੀ ਮੁਹੱਬਤ ਨੂੰ ਜਿਉਂਦਾ ਰੱਖਣਾ ਚਾਹੁੰਦੇ ਹੋ? ਸਾਰੇ ਰਿਸ਼ਤਿਆਂ ਤੋਂ ਵੱਡਾ ਤੇ ਪਵਿੱਤਰ ਰਿਸ਼ਤਾ ਮਾਪਿਆਂ ਦਾ ਹੈ। ਮਾਪੇ ਭਾਵੇਂ ਸਹੀ ਨੇ ਭਾਵੇਂ ਗਲਤ, ਪਰ ਉਹਨਾਂ ਦਾ ਰਿਸ਼ਤਾ ਪਾਕ ਪਵਿੱਤਰ ਹੁੰਦਾ ਹੈ। ਸਾਰੇ ਰਿਸ਼ਤਿਆਂ ਦੇ ਪਿਆਰ ਮਾਪਿਆਂ ਦੇ ਪਿਆਰ ਅੱਗੇ ਕੱਖ ਨੇ। ਸੋ ਜੋ ਰਿਸ਼ਤੇ ਹਨ, ਇਹ ਜ਼ਿੰਦਗੀ ਸਾਰੀ ਉਮਰ ਇੱਕ ਜੂਨ ਨੂੰ ਪੂਰਾ ਕਰਨ ਲਈ, ਅਸਲ ਮੰਜ਼ਿਲ ਨੂੰ ਪਾਰ ਲਾਉਣ ਲਈ ਬੇੜੀਆਂ ਹਨ, ਜਿਨ੍ਹਾਂ ਦੀ ਆਪਾਂ ਬੇਅਦਬੀ ਤੇ ਬਦਨਾਮ ਕਰ ਰਹੇ ਹਾਂ। ਜੇ ਆਪਾਂ ਨੂੰ ਇਹਨਾਂ ਬੇੜੀਆਂ ਨੂੰ ਚਲਾਉਣਾ ਨਹੀਂ ਆਉਂਦਾ ਜਾਂ ਸਫ਼ਰ ਨਹੀਂ ਕਰਨਾ ਆਉਂਦਾ ਤਾਂ ਸਿੱਖੋ, ਬੇੜੀਆਂ ਨੂੰ ਬਦਨਾਮ ਨਾ ਕਰੋ। ਹਾਂ, ਪਰ ਸਿੱਖਿਆ ਵੀ ਬੇੜੀਆਂ ਵਿੱਚ ਬਹਿ ਕੇ ਜਾਓ, ਮਤਲਬ ਰਿਸ਼ਤਿਆਂ ਵਿੱਚ ਪੈ ਕੇ। ਸੋ ਸੋਚ ਸਮਝ ਤੋਂ ਕੰਮ ਲਵੋ, ਹਰ ਇੱਕ ਰਿਸ਼ਤੇ ਨੂੰ ਮੋੜ ਕੇ ਉੱਥੇ ਹੀ ਨਾ ਲੈ ਕੇ ਆਵੋ। ਸੱਚੀ ਮੁਹੱਬਤ ਜਿਸਮੀ ਮੁਹੱਬਤ ਨੂੰ ਲੈ ਕੇ ਇੱਕ ਕਹਾਣੀ ਹੈ, ਕਿੱਦਾਂ ਸਭ ਕਿਵੇਂ ਹੁੰਦਾ ਹੈ।